ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਆਪਦੇ ਘਰ-ਬਾਰ ਦਾ ਕੰਮ ਛੱਡ ਕੇ ਸ਼ਰੀਕੇ ਕਬੀਲੇ ਦੀ ਜ਼ਿੰਮੇਵਾਰੀ ਨਿਭਾਉਣੇ ਆ ਜੀ। ਚਾਹ ਆਪਾਂ ਬਣਾ ਲਈ ਹੈ ਤੇ ਇੱਧਰ ਆਪਾਂ ਦੁੱਧ ਗਰਮ ਧਰਿਆ ਤੇ ਤੁਸੀਂ ਬਲੌਗ ਤੇ ਬਣੇ ਰਹੋ, ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਦੇ ਹਾਂ ਆਪਾਂ ਸ਼ਰੀਕੇ ਕਬੀਲੇ 'ਚ ਕਿਸ ਗੱਲ ਦੀ ਖੁਸ਼ੀ ਜ਼ਾਹਰ ਕਰ ਰਹੇ ਹਾਂ ਤੇ ਜ਼ਿੰਮੇਵਾਰੀਆਂ ਨਿਭਾ ਰਹੇ ਹਾਂ। ਠੀਕ ਹੈ ਜੀ। ਤੇ ਕਾਫੀ ਜਾਣੇ ਪਿੱਛੇ ਤੁਸੀਂ ਮੇਰੇ ਵੇਖ ਸਕਦੇ ਆ ਆਏ ਹੋਏ ਆ ਤੇ ਕਾਫੀ ਆਉਣ ਵਾਲੇ ਆ। ਬਾਹਲਾ ਵੱਡਾ ਪ੍ਰੋਗਰਾਮ ਤਾਂ ਨਹੀਂ ਹੈਗਾ ਤੇ ਚਲੋ ਜਿੰਨਾ ਕੁ ਹੈਗਾ ਤੁਸੀਂ ਬਲੌਗ ਦੇ ਨਾਲ ਬਣੇ ਰਹੋ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਲਓ ਜੀ, ਸ਼ਰੀਂਹ ਬੰਨ੍ਹਣ ਦੀ ਰਸਮ ਸਟਾਰਟ ਹੋ ਗਈ। ਸਾਰੇ ਜਾਣੇ ਤੁਰੋ ਤੁਰੋ ਬਈ, ਅੱਗੇ ਨੂੰ ਤੁਰੋ। ਨਹੀਂ ਨਹੀਂ, ਤੁਰੋ, ਟਾਈਮ ਓਵਰ ਹੋ ਜੂ ਨਾ ਫਿਰ। ਅੱਜ ਆਪਾਂ ਸਿਹਰੇ ਬੰਨ੍ਹਣ, ਸ਼ਰੀਂਹ ਬੰਨ੍ਹਣ ਲੱਗੇ ਆ ਜੀ। ਮੇਰੇ ਜੇਠ ਦੇ ਪੋਤਾ ਹੋਇਆ, ਉਹਦੀ ਖੁਸ਼ੀ ਦੇ ਵਿੱਚ। ਤੇ ਤੁਸੀਂ ਬਲੌਗ ਦੇ ਨਾਲ ਬਣੇ ਰਹੋ, ਆਪਾਂ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ।
ਵੀਡੀਓ ਬਣਾਈਏ, ਫੋਟੋ ਲੈ ਗਏ।
ਆਹ, ਤੁਸੀਂ ਫੋਟੋ ਖਿੱਚ ਲਓ ਜਸ, ਵੀਡੀਓ ਮੈਂ ਬਣਾ ਲੈਂਦੀ, ਮੈਥੋਂ ਲੈ ਲਈ ਵੀਡੀਓ ਕਲਿੱਪ।
ਮਾਤਾ, ਮਾੜਾ ਸਾਈਡ ਤੇ ਹੋ ਜਾ ਇੱਕ ਵਾਰੀ।
ਇੱਥੇ ਮੈਂ ਇੱਥੇ ਕੋਲ ਇੱਥੇ ਆ ਜਾਓ।
ਹਾਂਜੀ, ਇੱਕ ਸਾਈਡ ਤੇ ਹੋ ਜਾਓ ਭੈਣੇ ਤੁਸੀਂ।
ਇਧਰਲੇ ਬੰਨੇ ਇੱਕ ਸਾਈਡ ਤੇ ਆ ਜਾਓ।
ਇੱਥੇ ਖੋਲ ਕੇ ਲਾ ਲਾਂਗੇ ਨਾ ਇਵੇਂ ਆਪਾਂ।
ਤੇ ਬਾਕੀ ਸਾਰਿਆਂ ਦੀ ਫੋਟੋ ਆ ਜਾਊਗੀ।
ਹਾਂ, ਸਾਰੇ ਜਾਣੇ ਥੋੜਾ ਜਿਹਾ ਸਾਈਡ ਤੇ ਹੋ ਜਾਓ ਤੁਸੀਂ।
ਇੱਧਰ ਆ ਜਾਓ ਦੋ ਜਣੇ।
ਦੋ ਮਿੰਟ ਰੁਕ ਜਾ ਮਾੜਾ ਬਾਈ, ਦੋ ਮਿੰਟ। ਕਿਵੇਂ ਨਾ ਕਰਾਓਗੇ ਕਿ ਅੱਧੀਆਂ ਅੱਧੀਆਂ ਖੜੋ, ਐਵੇਂ ਅੱਧਿਆਂ ਦੀ ਫੋਟੋ ਨਹੀਂ ਆਉਂਦੀ, ਅੱਧੇ
ਆ ਜਾਓ ਇੱਧਰ ਅੱਗੇ ਜਿਹਨੂੰ।
ਉਹ ਢਿੱਲੀ ਰੱਖੀ, ਉੱਧਰ ਟਾਈਟ ਕਰ ਦੂਗਾ ਨਹੀਂ ਤਾਂ।
ਇੱਕ ਸਾਈਡ ਤੋਂ ਪਹਿਲਾਂ ਇੱਕ ਜਣਾ ਜੱਸ ਬੰਨ੍ਹ ਲਓ, ਫਿਰ ਦੂਜੇ ਤੇ ਲੋਟ ਆਊ।
ਉਧਰ ਕੱਸੀ ਜਾਊਗੀ, ਉਧਰ ਕੱਸੀ ਜਾਊ ਮੰਮੀ।
ਮੁੰਡੇ ਦੀ ਭੂਆ, ਮੁੰਡੇ ਦੀ ਭੂਆ। ਹੁਣ ਗੀਤ ਦੀ ਰਸਮ ਸਟਾਰਟ ਹੁੰਦੀ ਆ ਵੀ, ਗੀਤ ਗਾਉਂਦੀਆਂ ਹੁਣ ਭੂਆ, ਦਾਦੀਆਂ, ਪੜਦਾਦੀਆਂ, ਮਾਮੀਆਂ। ਕਿਆ ਤੇਰਾ ਨਾਂ ਆਈਆਂ ਜੀ।
ਉੱਤੇ ਆਈ ਆ
ਮਲਾਈ,
ਆਈ ਆ ਮਲਾਈ, ਪਾਪ ਰਾਣੀਏ ਨੀ ਸਾਡੀ ਮੰਨ ਲਾ
ਵਧਾਈ।
ਰਾਣੀਏ
ਨੀ ਸਾਡੀ ਮੰਨ ਲੈ ਵਧਾਈ।
ਦੁੱਧ ਕੜੇਂਦੇ ਆ ਜੀ ਉੱਤੇ ਆਈ ਆ
ਮਲਾਈ, ਮਲਾਈ।
ਆਈ ਆ ਦਾਦੀ
ਰਾਣੀਏ ਨੀ ਸਾਡੀ ਮੰਨ ਲੈ ਵਧਾਈ।
ਰਾਣੀਏ
ਏ ਨੀ ਸਾਡੀ ਮੰਨ ਲੈ ਵਧਾਈ।
ਕੜੇਂਦੇ ਆ ਵੇ ਉੱਤੇ ਆਈ ਆ ਮਲਾਈ, ਆਈ ਆ ਮਲਾਈ, ਰਾਣੀਏ
ਨੀ ਸਾਡੀ ਮੰਨ ਲੈ ਵਧਾਈ।
ਰਾਣੀਏ ਨੀ ਸਾਡੀ
ਮੰਨ ਲੈ ਵਧਾਈ। ਚਲੋ ਜੀ, ਆਜੋ।
ਗਿੱਧਾ ਹੁਣ ਖਾ ਪੀ ਕੇ ਪਾਵਾਂਗੇ।
ਖਾ ਪੀ ਲਓ, ਹੁਣ ਬਾਅਦ ਚ ਗਿੱਧਾ ਪਾਵਾਂਗੇ, ਇੰਨਾ ਕੁਛ ਇਕੱਠਾ ਨਾ ਕਰੋ। ਲਓ ਜੀ, ਹੁਣ ਚਾਹ ਪਾਣੀ ਪੀਨੇ ਆ, ਤੋਂ ਬਾਅਦ ਚ ਆਪਾਂ ਤੁਹਾਨੂੰ ਦਿਖਾਉਣੇ ਆ। ਚਾਹ ਹੀ ਆ ਵੀ ਭੂਆ ਨੇ, ਪਿਓ ਦੀਆਂ ਭੂਆ ਮੁੰਡੇ ਦੀਆਂ ਤੇ ਮੁੰਡੇ ਦੀ ਭੂਆ, ਚਾਹ ਹੀ ਆ ਵੀ ਚਾਹ ਨਹੀਂ ਪੀਤੀ, ਨੱਚਣ ਲੱਗ ਗਏ। ਜਾ ਮੇਰਾ ਭੂਆ ਕਹਿ ਕੇ ਮੱਥਾ ਟੇਕਦਾ, ਵੀਰ ਦਾ ਭਤੀਜਾ ਮੇਰਾ ਭੂਆ ਕਹਿ ਕੇ ਮੱਥਾ ਟੇਕਦਾ। ਭਤੀਜਾ ਮੇਰਾ ਭੂਆ ਕਹਿ ਕੇ ਮੱਥਾ ਟੇਕਦਾ।
ਪੰਜ ਪੌੜੀਆਂ
ਚੜ੍ਹ ਜਾਵਾਂ ਚੱਕ ਕੇ ਭਤੀਜੇ ਨੂੰ।
ਵੀਰ ਦਾ ਭਤੀਜਾ ਮੇਰਾ ਨੌ ਚੜ ਵੱਡਿਆਂ ਦੀ।
ਵੀਰ ਦਾ ਭਤੀਜਾ ਮੇਰਾ ਨੌ ਚੜ੍ਹ ਵੱਡਿਆਂ ਦੀ।
ਵੀਰ ਦਾ ਭਤੀਜਾ ਮੇਰਾ ਨੌ ਚੜ ਵੱਡਿਆਂ ਦੀ। ਗੋਰੀ ਗੋਰੀ ਗਾਂ ਤੜੀ ਦਾ ਲੇਵਾ,
ਮਾਪੇ ਨੇ ਰੁੱਤ ਦਾ ਮੇਵਾ, ਮਾਪੇ ਨੇ ਰੁੱਤ ਦਾ ਮੇਵਾ,
ਮਾਪੇ ਨੇ ਰੁੱਤ ਦਾ ਮੇਵਾ, ਮਾਪੇ ਨੇ।
ਆਇਆ ਭਾਬੀ ਮੁੱਕ ਕਦੇ ਨਾ ਬੋਲੀ ਸੋਹਣੀ ਭਾਬੀ ਦੀ, ਪਾ ਦਿਆਂਗੇ ਵਿੱਚ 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 ਬੋਲੀ ਸੋਹਣੀ। ਸੁੰਨੀ ਭਾਬੋ ਹੀਰ ਗੁਲਾਬੋ ਸੁੰਨੀ ਭਾਗਾਂ ਭਰੀਏ ਨੀ, ਵੀਰ ਮੇਰੇ ਨੇ ਵਿਆਹ ਕੇ ਲਿਆਂਦੀ ਜਿਉਂ ਸਮਾਨੀ ਪਈਏ। ਖੇਡਣ ਦੇ ਦਿਨ ਚਾਰ ਨੀ ਅੜੀਏ, ਮੱਥੇ ਨਾ ਵਟ ਪਾਈਏ, ਨੰਦ ਸ਼ਕੀਨਨ ਨੂੰ ਨਾ ਝਿੜਕੀ ਭਰਜਾਈਏ।
ਨੀ ਨਣਦ ਸ਼ਕੀਨਣ ਨੂੰ ਨਾ ਝਿੜਕੀ ਭਰਜਾਈਏ, ਨਾ ਝਿੜਕੀ ਭਰਜਾਈਏ, ਨੀ ਨਣਦ ਸ਼ਕੀਨਣ ਨੂੰ। ਲਾਗ ਦਵਾ ਦੇ ਤੂੰ ਨੱਚ ਤੂੰ ਨੱਚ ਮੁੰਡੇ ਦੀ ਮਾਮੀ, ਲਾਗੀਆਂ ਨੂੰ ਲਾਗ ਦਵਾ ਦੇ, ਤੂੰ ਨੱਚ ਤੂੰ ਨੱਚ ਮੁੰਡੇ ਦੀ ਮਾਮੀ।
ਜੇ ਤੇਰੇ ਕੋਲ ਪੈਸਾ ਹੈ ਨੀ ਕੰਗਰੀ ਦੀ
ਵੇਲ ਕਰਾ ਦੇ, ਜੇ ਤੇਰੇ ਕੋਲ ਪੈਸਾ ਹੈ ਨੀ ਵੇਲ ਕਰਾ ਦੇ, ਜੇ ਤੇਰੇ ਕੋਲ ਪੈਸਾ ਹੈ ਨੀ। ਮਾਮੀਆਂ ਸੁਸਤ ਆ, ਕੀ ਗੱਲ ਆ ਬਈ, ਚਾਹ ਨਹੀਂ ਦਿੱਤੀ ਹੈਂ? ਚਾਹ ਪਿਆਈ ਨਹੀਂ, ਮਾਮੀਆਂ ਖਿੱਚ ਲਗਾਉਂਦੀਆਂ ਈ।
ਖੰਡ ਕੁੜੀਓ ਮਾਪੇ ਮੇਲ ਦੇ ਤੇ ਪੈ ਜਾਂਦੀ ਠੰਡ।
ਕੁੜੀਓ ਮਾਪੇ ਮਿਲਦੇ ਤੇ ਪੈ ਜਾਂਦੀ ਠੰਡ, ਕੁੜੀਓ ਦੇ ਤੇ ਪੈ ਜਾਂਦੀ ਠੰਡ ਕੁੜੀਓ।
ਖੰਡ ਕੁੜੀਓ ਵੀਰ ਮੇਲ ਦੇ ਤੇ ਚੜ ਜਾਂਦੇ
ਕੁੜੀਓ ਵੀਰੇ ਮਿਲਦੇ ਤੇ ਜਾਂਦੇ ਚੰਦ ਕੁੜੀਓ, ਵੀਰੇ ਮਿਲਦੇ ਤੇ ਚੰਦ ਕੁੜੀਓ।
ਠੰਡ ਕੁੜੀਓ ਭੈਣਾਂ ਮਿਲੀਆਂ ਤੇ ਲੱਗ ਜਾਂਦੀ ਠੰਡ
ਕੁੜੀਓ, ਭੈਣਾਂ ਮਿਲੀਆਂ ਤੇ ਲੱਗ ਜਾਂਦੇ ਖੰਭ ਕੁੜੀਓ, ਭੈਣਾਂ ਮਿਲੀਆਂ ਤੇ ਜਾਂਦੇ ਖੰਭ ਕੁੜੀਓ।
ਵੇਖੂ ਟੋਬੇ ਚੋਂ ਜਲ ਮੁੱਕ ਜਾਂਦਾ ਚੂਲੀਏ ਰਾਤ ਨੂੰ, ਤੇ ਭੈਣ ਭਰਾਵਾਂ ਦਾ ਰੱਬ ਨਾ ਵਿਛੋੜਾ
ਵਿਛੋੜਾ ਪਾਵੇ ਭੈਣ ਭਰਾਵਾਂ ਦਾ, ਰੱਬ ਨਾ ਵਿਛੋੜਾ ਪਾਵੇ ਭੈਣ ਭਰਾਵਾਂ ਦਾ, ਰੱਬ ਨਾ ਵਿਛੋੜਾ ਪਾਵੇ ਭੈਣ ਭਰਾਵਾਂ ਦਾ।
ਵੀਰ ਘਰ ਪੁੱਤ ਜੰਮਿਆ ਚਾਅ ਨਾ ਚੱਕਿਆ
ਚੰਨ ਜਾਵੇ, ਵੀਰ ਘਰ ਪੁੱਤ ਜੰਮਿਆ ਚਾਅ ਨਾ ਚੱਕਿਆ ਜਾਵੇ, ਵੀਰ ਘਰ ਪੁੱਤ ਜੰਮਿਆ।
ਵੀਰ ਘਰ ਪੁੱਤ ਜੰਮਿਆ ਬਾਪੂ ਮੱਝੀਆਂ
ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ ਜੀਆਂ ਦੇ ਸੰਗਲ ਫੜਾਵੇ।
ਥੋੜਾ ਆਰ ਕੋਈ ਨਾ ਥੋੜਾ ਜਿੱਥੇ ਸੱਸ
ਪਾਰ ਕੋਈ ਨਾ, ਮੁਟਿਆਰ ਉੱਥੇ ਹਾਲ ਕੋਈ ਨਾ, ਜਿੱਥੇ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ। ਲੈ ਵੇਲੇ ਮਾਂ ਧੀ ਨਹੀਂ ਬੋਲੀ ਪਾਤੀ ਮਾਂ ਤੇ ਹੈ।
ਲੇਟ ਹੋ ਗਏ। ਸਤਿ ਸ਼੍ਰੀ ਅਕਾਲ। ਖੇਡਣ ਦੇ ਸੱਸਾਂ ਨਨਾਣਾਂ ਬੁਰੀਆਂ ਨੀ, ਇਹ ਦਿਨ ਖੇਡਣ ਦੇ। ਸੱਸਾਂ ਨਨਾਣਾਂ ਬੁਰੀਆਂ ਨੀ, ਇਹ ਦਿਨ ਖੇਡਣ ਦੇ।
ਹਾਏ ਨੀ ਹਾਏ ਜਿੰਦੜੀ ਸਵਾ ਸਵਾ ਦੇ ਥੱਬਾ ਥੱਬਾ ਵਲ ਪਾ ਦੇਣ, ਜਿੰਦੜੀ ਕੋਈ ਦਿੰਦੀ, ਸਾਰੇ ਸ਼ੌਂਕ ਪੁਗਾ ਦੇਣ।
ਜਿੰਦੜੀ ਕੋਈ ਦਿੰਦੀ, ਸਾਰੇ
ਲੋਕਾਂ ਭਾਣੇ ਮੇਮਾਂ ਲੰਘੀਆਂ, ਇਹ ਤਾਂ ਲੰਘੀਆਂ ਨਾ
ਮੇਰੀਆਂ। ਲੋਕਾਂ ਭਾਣੇ ਮੇਮਾਂ ਲੰਘੀਆਂ, ਇਹ ਤਾਂ ਲੰਘੀਆਂ ਨਨਾਣਾਂ ਮੇਰੀਆਂ, ਮੇਮਾਂ ਲੰਘੀਆਂ।
ਕਰ ਜਰਮੇ ਪੁੱਤ ਵੇ ਬਾਬਲਾ, ਜਰਸਾ ਲੈ ਕੇ
ਟੁੱਕ ਵੇ ਬਾਬਲਾ, ਲੈ ਕੇ ਟੁੱਕ ਵੇ ਬਾਬਲਾ, ਲੈ ਕੇ ਟੁੱਕ ਵੇ ਬਾਬਲਾ।
ਕਰ ਜਰਮੀ ਧੀ ਵੇ ਬਾਬਲਾ, ਸੋਚੀ
ਪੈ ਗਏ ਜੀ ਵੇ ਬਾਬਲਾ, ਸੋਚੀ ਪੈ ਗਏ ਜੀ ਵੇ ਬਾਬਲਾ।
ਕਰ ਜੰਮੀਆਂ ਧੀਆਂ ਵੇ ਬਾਬਲਾ, ਤੇਰੇ ਵਿਹੜੇ ਲੱਗੀਆਂ
ਤੀਆਂ ਵੇ ਬਾਬਲਾ, ਤੇਰੇ ਵਿਹੜੇ ਲੱਗੀਆਂ ਤੀਆਂ ਵੇ ਬਾਬਲਾ, ਲੱਗੀਆਂ ਤੀਆਂ ਵੇ ਬਾਬਲਾ।
ਜਦੋਂ ਧੀਆਂ ਦਿੱਤੀਆਂ ਤੋਰ ਵੇ ਬਾਬਲਾ, ਤੇਰੇ ਵਿਹੜੇ ਉੱਡਦੇ ਨਾ
ਮੋਰ ਵੇ ਬਾਬਲਾ, ਤੇਰੇ ਵਿਹੜੇ ਉੱਡਦੇ ਨਾ ਮੋਰ ਵੇ ਬਾਬਲਾ। ਲਓ ਜੀ, ਨੱਚਣ ਕੁੱਦਣ ਤੋਂ ਬਾਅਦ ਹੁਣ ਆਪਾਂ ਚਾਹ ਪਾਣੀ ਪੀ ਲਈਏ। ਤੇ ਇੱਧਰ ਆਪਾਂ ਆਏ ਸੀ ਅੱਜ, ਮੇਰੇ ਜੇਠ ਦੇ ਪੋਤਾ ਹੋਇਆ, ਉਹ ਬਾਹਰ ਹੈ ਫੈਮਿਲੀ, ਦੋ ਭੈਣ ਬੱਚੇ ਹੀ ਆ ਜੇਠ ਦੇ, ਇੱਕ ਮੁੰਡਾ ਇੱਕ ਕੁੜੀ। ਤੇ ਤੁਹਾਨੂੰ ਮੇਰਾ ਅੱਜ ਦਾ ਬਲੌਗ ਕਿਸ ਤਰ੍ਹਾਂ ਦਾ ਲੱਗਾ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਤੇ ਤੁਸੀਂ ਵੀ ਦੇਖੋ ਚਾਹ ਪਾਣੀ ਦੀਆਂ ਰੌਣਕਾਂ। ਥੋੜ੍ਹਾ ਹੀ ਇਕੱਠ ਸੀ ਜੀ, ਬਾਹਲਾ ਨਹੀਂ ਕੀਤਾ ਆਪਾਂ, ਥੋੜ੍ਹਾ ਹੀ ਪ੍ਰੋਗਰਾਮ ਕਰਿਆ ਸੀਗਾ। ਠੀਕ ਹੈ ਜੀ, thank you for watching.